ਗੀਤਾ ਫੋਗਾਟ ਅਤੇ ਬਬੀਤਾ ਫੋਗਾਟ ਨੇ ਪ੍ਰੋ ਰੈਸਲਿੰਗ ਲੀਗ ਤੋਂ ਹਟਣ ਦਾ ਫੈਸਲਾ ਲਿਆ ਹੈ। ਦੰਗਲ ਗਰਲਜ਼ ਦੇ ਲੀਗ ਤੋਂ ਹਟਣ ਨਾਲ ਲੀਗ ਦਾ ਰੋਮਾਂਚ ਘਟ ਜਾਣ ਦੇ ਆਸਾਰ ਨੇ। ਦੰਗਲ ਗਰਲਜ਼ ਦੇ ਲੀਗ ਤੋਂ ਹਟਣ ਦਾ ਕਾਰਨ ਇੰਜਰੀ ਹੈ। ਲੀਗ ਦੇ ਵਿੱਚ ਗੀਤਾ ਤਾਂ ਇੱਕ ਮੈਚ ਵੀ ਨਹੀਂ ਖੇਡ ਸਕੀ, ਜਦਕਿ ਬਬੀਤਾ ਨੂੰ ਇੱਕ ਮੈਚ 'ਚ ਸ਼ਰਮਨਾਕ ਹਾਰ ਦਾ ਸਾਹਮਣਾ ਕਰਨਾ ਪਿਆ। ਵੈਸਟ ਇੰਡੀਜ਼ ਦੇ ਸਟਾਰ ਕ੍ਰਿਕਟਰ ਕ੍ਰਿਸ ਗੇਲ ਦੀ ਤਬੀਅਤ ਠੀਕ ਨਹੀਂ ਹੈ। ਕ੍ਰਿਸ ਗੇਲ ਨੇ ਟਵਿੱਟਰ ਤੇ ਇੱਕ ਤਸਵੀਰ ਸਾਂਝੀ ਕਰੇ ਜਾਣਕਾਰੀ ਦਿੱਤੀ। ਦਿੱਗਜ ਖਿਡਾਰੀ ਵੀਰੇਂਦਰ ਸਹਿਵਾਗ ਨੇ ਗੇਲ ਤੋਂ ਹਾਲ-ਚਾਲ ਪੁੱਛਿਆ ਤਾਂ ਗੇਲ ਨੇ ਜਵਾਬ ਵਿੱਚ ਕਿਹਾ, ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ। ਰੀਅਲ ਮੈਡਰਿਡ ਦੀ ਟੀਮ ਨੇ ਗ੍ਰੇਨਾਡਾ ਖਿਲਾਫ ਖੇਡੇ ਮੈਚ 'ਚ 5-0 ਨਾਲ ਜਿੱਤ ਦਰਜ ਕੀਤੀ ਹੈ। ਇਸ ਦੇ ਨਾਲ ਹੀ ਰੀਅਲ ਮੈਡਰਿਡ ਦੀ ਟੀਮ ਨੇ ਇੱਕ ਹੋਰ ਰਿਕਾਰਡ ਵੀ ਆਪਣੇ ਨਾਮ ਕੀਤਾ ਹੈ, ਜਿਸ ਦੇ ਨਾਲ ਹੀ ਰੀਅਲ ਮੈਡਰਿਡ ਦੀ ਟੀਮ ਲਗਾਤਾਰ 39 ਮੈਚ ਬਿਨਾਂ ਹਾਰ ਦਾ ਮੂੰਹ ਵੇਖੇ ਖੇਡ ਚੁੱਕੀ ਹੈ। ਹੁਣ ਇਸ ਟੀਮ ਨੇ ਬਾਰਸੀਲੋਨਾ ਦੀ ਬਰਾਬਰੀ ਕਰ ਲਈ ਹੈ। ਇਸ ਮੈਚ ਵਿੱਚ ਦਿੱਗਜ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਨੇ ਵੀ ਆਪਣਾ ਇਸ ਸਾਲ ਦਾ ਪਹਿਲਾ ਗੋਲ ਕੀਤਾ। ਰੋਨਾਲਡੋ ਨੂੰ ਸਾਲ ਦਾ ਬੈਸਟ ਖਿਡਾਰੀ ਚੁਣਿਆ ਜਾ ਸਕਦਾ ਹੈ। ਖਬਰਾਂ ਨੇ ਕਿ ਰੋਨਾਲਡੋ ਨੂੰ FIFA Men's Player of the Year ਚੁਣਿਆ ਜਾ ਸਕਦਾ ਹੈ। ਕਪਤਾਨ ਧੋਨੀ ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਹੈ। ਹੁਣ ਧੋਨੀ ਦੇ ਚਾਹਣ ਵਾਲੇ ਉਹਨਾਂ ਨੂੰ ਕਪਤਾਨੀ ਕਰਦੇ ਵੇਖ ਸਕਦੇ ਨੇ। ਧੋਨੀ ਦੇ ਫੈਨਸ ਨੂੰ ਇਹ ਮੌਕਾ ਭਾਰਤ ਏ ਅਤੇ ਇੰਗਲੈਂਡ ਵਿਚਾਲੇ ਹੋਣ ਵਾਲੇ ਅਭਿਆਸ ਮੈਚ 'ਚ ਮਿਲੇਗਾ। ਦਰਅਸਲ BCCI ਲਈ ਮੈਚਾਂ ਦਾ ਲਾਈਵ ਪ੍ਰਸਾਰਣ ਕਰਨ ਵਾਲੇ ਚੈਨਲ ਸਟਾਰ ਸਪੋਰਟਸ ਨੇ ਭਾਰਤ ਏ ਅਤੇ ਇੰਗਲੈਂਡ ਦੇ ਅਭਿਆਸ ਮੈਚਾਂ ਨੂੰ ਲਾਈਵ ਵਿਖਾਉਣ ਦੀ ਹਾਮੀ ਭਰ ਦਿੱਤੀ ਹੈ। MS Dhoni ਨੇ ਵਨਡੇ ਤੇ T20 ਦੀ ਕਪਤਾਨੀ ਛੱਡਣ ਦਾ ਫੈਸਲਾ ਲਿਆ ਹੈ, ਪਰ ਖਬਰਾਂ ਮੁਤਾਬਕ ਧੋਨੀ ਨੇ ਕਪਤਾਨੀ ਛੱਡੀ ਨਹੀਂ ਬਲਕਿ ਛੁਡਵਾਈ ਗਈ ਹੈ। ਹਿੰਦੁਸਤਾਨ ਟਾਈਮਜ਼ ਵਿੱਚ ਛਪੀ ਖਬਰ ਦੇ ਮੁਤਾਬਕ ਸੂਤਰਾਂ ਨੇ ਦੱਸਿਆ ਕਿ ਬੋਰਡ ਨੇ ਕੋਹਲੀ ਦੀ ਵਨਡੇ ਤੇ T20 ਤਾਜਪੋਸ਼ੀ ਲਈ ਧੋਨੀ ਨੂੰ ਅਹੁਦਾ ਛੱਡਣ ਲਈ ਕਿਹਾ ਸੀ। ਆਸਟ੍ਰੇਲੀਆ ਦੇ ਉਪ ਕਪਤਾਨ ਡੇਵਿਡ ਵਾਰਨਰ ਨੇ ਕਿਹਾ ਹੈ ਕਿ ਆਸਟ੍ਰੇਲੀਆ ਕੋਲ ਕੋਈ ਬਹਾਨਾ ਨਹੀਂ ਹੈ ਅਤੇ ਜੇਕਰ ਅਗਲੀ ਟੈਸਟ ਸੀਰੀਜ਼ ਵਿੱਚ ਬਿਹਤਰੀਨ ਖੇਡ ਰਹੀ ਟੀਮ ਇੰਡੀਆ ਨੂੰ ਉਹਨਾਂ ਦੀ ਸਰਜ਼ਮੀਨ ਤੇ ਹਰਾਉਣਾ ਹੈ ਤਾਂ ਚੰਗੀ ਬੱਲੇਬਾਜ਼ੀ ਕਰਨੀ ਹੋਵੇਗੀ। ਇੱਥੋਂ ਤੱਕ ਕਿ ਆਸਟ੍ਰੇਲੀਆ ਨੂੰ 20 ਵਿਕਟ ਹਾਸਲ ਕਰਨੇ ਪੈਣਗੇ।